ਅ, ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਂ ਜੀ?
ਮੇਰਾ ਨਾਮ ਨਰਿੰਦਰਪਾਲ ਸਿੰਘ ਜੀ।
ਹਾਂਜੀ, ਕੀ ਸੁਣਾਏਂਗੇ?
ਮੈਂ ਲੁਧਿਆਣੇ ਤੋਂ ਜੀ। ਮੈਂ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜੇ ਉਸ ਸਮੇਂ ਦਾ ਸੀਨ ਆਪ ਸਭ ਦੀ ਨਜ਼ਰ ਕਰ ਰਿਹਾ, ਜਿਸ ਵੇਲੇ ਗੁਰੂ ਮਹਾਰਾਜ ਨੇ ਆਪਣੇ ਸਿੰਘਾਂ ਨੂੰ ਹਦਾਇਤ ਦਿੱਤੀ ਕਿ ਜਦੋਂ ਕੌਮ ਦੇ ਉੱਤੇ ਭੀੜ ਜਾਂ ਬਿਪਤਾ ਆਣ ਪਵੇ ਤੇ ਸਿੰਘਾਂ ਨੂੰ ਕਿਹੜਾ ਕੰਮ ਕਰਨਾ ਚਾਹੀਦਾ, ਉਹ ਆਪ ਸਭ ਦੀ ਨਜ਼ਰ ਕਰ ਰਹੇ ਹਾਂ। ਸਾਧ ਸੰਗਤ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਧਿਆਨ ਦੇਣਾ, ਦਾਸ ਨੂੰ ਜਿੰਨੀ ਕੁ ਸੋਝੀ ਜਾਂ ਪ੍ਰਮਾਤਮਾ ਨੇ ਤੁੱਛ ਬੁੱਧੀ ਬਖਸ਼ੀ, ਉਹਦੇ ਅਨੁਸਾਰ ਆਪ ਸਭ ਦੀ ਨਜ਼ਰ ਕਰ ਰਹੇ ਹਾਂ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦਾ ਇੱਕ ਸ਼ੇਰ ਆਪ ਸਭ ਦੀ ਨਜ਼ਰ ਹੈ। ਦਸਵੇਂ ਪਾਤਸ਼ਾਹ ਕੌਮ ਦਾ ਕਰਜ਼ ਸਿਰ ਤੋਂ ਸਮੇਂ ਸਮੇਂ ਸਿਰ ਆਪ ਉਤਾਰਦੇ ਰਹੇ। ਜਿੱਥੇ ਪਿਤਾ ਦੀ ਲੋੜ ਪਈ ਪਿਤਾ ਦਿੱਤਾ, ਲੋੜ ਪੁੱਤਾਂ ਦੀ ਪਈ ਪੁੱਤ ਵਾਰਦੇ ਰਹੇ। ਆਪਣੇ ਸਿੰਘਾਂ ਨੂੰ ਆਖਦੇ ਸੁਣੋ ਸਿੰਘੋ, ਏਦਾਂ ਆਪਣਾ ਫਰਜ਼ ਨਿਭਾਈਦਾ ਏ। ਧਰਮ ਰੱਖਣੇ ਦੀ ਜਦੋਂ ਜੰਝ ਚੜ੍ਹ ਪਏ ਤੇ ਉਦੋਂ ਪੁੱਤਾਂ ਦਾ ਨਿਉਂਦਰਾ ਪਾਈਦਾ ਏ। ਸੋ ਦੁਨੀਆ ਦੀ ਉਸ ਮਹਾਨ ਕਲਮ ਸਰਦਾਰ ਚਰਨ ਸਿੰਘ ਸਫਰੀ ਸਾਹਿਬ, ਜਿਨ੍ਹਾਂ ਨੇ ਸਾਕਾ ਸਰਹੰਦ ਲਿਖਿਆ, ਉਹਦੇ ਵਿੱਚੋਂ ਆਪ ਸਭ ਦੀ ਨਜ਼ਰ ਕਰ ਰਿਹਾ। ਸਾਧ ਸੰਗਤ ਤਵੱਜੋ ਦੇਣਾ ਕਿ ਸਵਾਲ ਜਵਾਬ ਨੇ ਜਲਾਦ ਦੇ ਨਾਲ। ਜਲਾਦ ਕੀ ਕਹਿ ਰਿਹਾ, ਮਾਤਾ ਗੁਜਰੀ ਜੀ ਕੀ ਕਹਿ ਰਹੇ ਨੇ। ਸੋ ਧਿਆਨ ਦੇਣ ਵਾਲੀ ਗੱਲ ਹੈ ਸਾਧ ਸੰਗਤ। ਜੇ ਮੈਂ ਅੰਮੀਏ ਜਰਾ ਕੁ ਝਿਜਕਿਆ ਤਾਂ ਮੈਨੂੰ ਮੇਰਿਆਂ ਮਾਲਕਾਂ ਝਿਜਕਣਾ ਏ। ਇੱਟਾਂ ਭਾਰੀਆਂ ਨੇ, ਜਿੰਦਾਂ ਹੌਲੀਆਂ ਨੇ, ਲਾਲਾਂ ਡੋਲਣਾ ਕੰਬਣਾ ਥਿੜਕਣਾ ਏ। ਪਾਣੀ ਕਿਹਾ ਮਾਸੂਮਾਂ ਨੇ ਸਹਿਮ ਕੇ ਤਾਂ ਤੇਰੇ ਦੀਦਿਆਂ ਨੇ ਲਹੂ ਛਿੜਕਣਾ ਏ। ਲਾ ਲੈ ਕਾਲਜੇ ਨਾਲ ਜਾ ਕੇ ਬੱਚਿਆਂ ਨੂੰ, ਤੇ ਤੇਰਾ ਫੇਰ ਜੂ ਕਾਲਜਾ ਥਿੜਕਣਾ ਏ। ਸੋ ਮਾਤਾ ਗੁਜਰੀ ਜੀ ਕੀ ਜਵਾਬ ਦੇ ਰਹੇ ਨੇ? ਮਾਤਾ ਗੁਜਰੀ ਜੀ ਅੱਗੋਂ ਜਵਾਬ ਦਿੱਤਾ, ਮੇਰਾ ਨਾਂ ਗੁਜਰੀ, ਮੇਰੀ ਅਲ ਗੁਜਰੀ, ਇਹੋ ਜਿਹੀ ਕਹਾਰੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲੋਂ ਪਤੀ ਦਿੱਤਾ, ਫੇਰ ਮੈਂ ਪੋਤੇ ਦਿੱਤੇ, ਆ ਹੁਣ ਮੌਤ ਮੈਨੂੰ ਕਹਿੰਦੀ ਚੱਲ ਗੁਜਰੀ। ਗੁਜਰੀ ਲੋਕ ਮੈਨੂੰ ਤਾਈਓ ਆਖਦੇ ਨੇ, ਜਿਹੜੀ ਆਈ ਸਿਰ ਤੇ ਉਹ ਮੈਂ ਝੱਲ ਗੁਜਰੀ।
ਕੀ ਬਾਤ ਆ,
ਸੋ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਸਾਹਿਬੇ ਕਮਾਲ ਕੀ ਲਿਖਦੇ ਨੇ? ਇੱਥੇ ਜੋ ਆਇਆ ਉਹਨੇ ਕੂਚ ਕੀਤਾ, ਤੇ ਚਾਲੇ ਸ਼ੁਰੂ ਤੋਂ ਹੀ ਇਸ ਜੱਗ ਦੇ ਨੇ। ਇਹ ਜੱਗ ਸਰਾਂ ਮੁਸਾਫਰਾਂ ਦੀ, ਤੇ ਜਿਵੇਂ ਵੈਣ ਦਰਿਆਵਾਂ ਦੇ ਵਗਦੇ ਨੇ। ਓਏ ਸੇਵਾ ਦੇਸ਼ ਤੇ ਕੌਮ ਦੀ ਕਰਨ ਵਾਲੇ, ਤੇ ਤਾਰੇ ਬਣ ਅਸਮਾਨ ਤੇ ਜਗਦੇ ਨੇ। ਜਿੱਥੇ ਰਤ ਸ਼ਹੀਦਾਂ ਦੀ ਡੁੱਲਦੀ ਏ, ਤੇ ਚਮਕ ਉਸ ਥਾਂ ਤੇ ਮੇਲੇ ਲੱਗਦੇ ਨੇ।
ਕੀ ਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ, ਘਰ ਦੇ ਵਿੱਚ ਹੋਰ ਵੀ ਕੋਈ ਗਾਉਂਦਾ ਕਿ ਤੁਸੀਂ ਗਾਉਂਦੇ?
ਮੇਰੇ ਡੈਡੀ, ਮੇਰੇ ਫਾਦਰ ਸਾਹਿਬ ਕਹਿੰਦੇ ਸੀ, ਉਹ ਢਾਡੀ ਸੀਗੇ।
ਅੱਛਾ,
ਇਹ ਮੈਂ ਆਪਣੇ ਡੈਡੀ ਦੀ ਨਕਲ ਹੀ ਲਾਈ ਆ।
ਹਾਂ, ਨਕਲ ਹੀ ਕਰੀ ਹੈ।
ਹਾਂਜੀ
ਉਹ ਲੱਗਦਾ ਪਿਆ ਥੋੜੇ ਅੰਦਾਜ਼ ਚੋਂ ਲੱਗਦਾ ਪਿਆ ਘਰ 'ਚ ਕੋਈ ਗਾਉਂਦਾ ਹੋਊਗਾ।
ਹਾਂਜੀ, ਸਾਡੇ ਡੈਡੀ, ਮੇਰੇ ਡੈਡੀ ਦਾ ਨਾਮ ਸਰ ਹਰਭਜਨ ਸਿੰਘ ਭਿੱਖੀ ਸਾਹਿਬ।
ਕੀ ਨਾਂ ਤੇ ਉਹਨਾਂ ਦਾ? ਹੂੰ
ਮੇਰੇ ਦਾਦਾ ਜੀ ਸ਼੍ਰੋਮਣੀ ਕਮੇਟੀ 'ਚ ਪ੍ਰਚਾਰਕ ਰਹੇ ਨੇ, ਗਿਆਨੀ ਲਾਭ ਸਿੰਘ ਭਿੱਖੀ ਜੀ।
ਹੂੰ ਕੀ ਨਾਮ ਦਾ? ਅੱਛਾ ਜੀ।
ਅ- ਅਨੰਦਪੁਰ ਸਾਹਿਬ ਦਾ ਸਰੋਵਰ ਜਿਹੜਾ ਉਹਨਾਂ ਨੇ ਬਣਵਾਇਆ ਸੀਗਾ, ਸੇਵਾ ਜਦੋਂ ਹੋਈ ਹੈ।
ਹੂੰ
ਸੋ ਮੇਰੇ ਡੈਡੀ ਇੱਕ ਸ਼ੇਰ ਬੋਲਦੇ ਹੁੰਦੇ ਸੀ, ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਣਾ ਹੋਈ ਹੈ, ਗੁਰੂ ਮਹਾਰਾਜ ਨੇ ਜਦੋਂ ਪੰਜ ਸਿੰਘ ਸਾਜੇ ਨੇ ਤੇ ਆਪਣੇ ਪੰਜਾਂ ਸਿੰਘਾਂ ਨੂੰ ਪੰਜ ਹਦਾਇਤਾਂ ਵੀ ਦਿੱਤੀਆਂ ਸੀ, ਉਹ ਕੀ ਸੀ, ਆਪ ਸਭ ਦੀ ਨਜ਼ਰ ਕਰ ਰਿਹਾ।
ਹੂੰ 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 ਹਾਂਜੀ।
ਮੌਕੇ ਦੀ ਗੱਲ ਹੈ ਜੀ। ਦੇ ਕੇ ਕੇਸ ਦਸਮੇਸ਼ ਨੇ ਕਿਹਾ ਮੁਖੋਂ, ਜਾਓ ਬਖਸ਼ੀਆਂ ਅੱਜ ਸਰਦਾਰੀਆਂ ਨੇ, ਕੰਘਾ ਫੇਰ ਦੇ ਸਦਾ ਖਿਆਲ ਕਰਨਾ, ਤੇ ਕਦੇ ਚੱਲਣੀਆਂ ਸਿਰਾਂ ਤੇ ਆਰੀਆਂ ਨੇ।
ਓਏ ਕੱਛ ਕੀ ਏ ਜੱਤ ਤੇ ਸੱਤ ਦੇ ਕੇ ਬਖਸ਼ ਦਿੱਤੀਆਂ ਬਰਕਤਾਂ ਸਾਰੀਆਂ ਨੇ। ਸਦਾ ਰਹਿਣਾ ਮਜਲੂਮਾਂ ਦੀ ਢਾਲ ਬਣ ਕੇ, ਤੇ ਕੜਾ ਨਹੀਂ ਹੱਥ ਕੜੀਆਂ ਮਾਰੀਆਂ ਨੇ।
ਕੀ ਬਾਤ ਹੈ। ਹਾਂ, ਪਿਆਰ ਨਾਲ ਬੰਦੇ ਇੱਥੇ ਰਹਿਣਾ ਸਿੱਖ ਲੈ, ਕਰਨੀ ਨਹੀਂ ਗੱਲ ਗੱਲ ਮਿੱਥ ਲੈ, ਹੱਸ ਕੇ ਢਾਲੀ ਸਿਰ ਆਈਆਂ ਤੰਗੀਆਂ, ਇੱਥੇ ਰਹਿ ਜਾਣੀਆਂ ਨੇ ਪਈਆਂ ਵੰਡੀਆਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।